ਚੂਰਮੇ ਕਾ ਲਾਇਆ ਮन्नै ਭੋਗ ਬਾਲਾਜੀ, घर में जलाई तेरी जोत बालाजी, तेरी जोत बालाजी। इतना तो मेरा ना था ब्योंत ਬਾਲਾਜੀ।
ਅੱਜ ਸਿਵਲ ਹਸਪਤਾਲ ਰੋਡ ਤੇ ਐਸ ਕੁਮਾਰ ਦੀ ਸ਼ਾਪ ਤੇ ਠੰਡੇ ਮਿੱਠੇ ਜਲ ਦੀ ਛਬੀਲ ਲਾਈ ਹੈ, ਜੋ ਅਰੋੜਾ ਖੱਤਰੀ ਸਭਾ ਵੱਲੋਂ ਲਗਾਈ ਗਈ ਹੈ ਔਰ ਇਹ ਤੇ ਸਾਰੀ ਮਾਰਕੀਟ ਦੇ ਸਹਿਯੋਗ ਦੇ ਨਾਲ ਲਗਾਈ ਗਈ ਹੈ, ਕਿਉਂਕਿ ਸਾਰਿਆਂ ਨੂੰ ਪਤਾ ਆ ਕਿ ਗਰਮੀ ਬਹੁਤ ਪੈ ਰਹੀ ਹੈ ਔਰ ਟੈਂਪਰੇਚਰ ਬਹੁਤ ਜ਼ਿਆਦਾ ਆ। ਇਸ ਕਰਕੇ ਅਸੀਂ ਇੱਥੇ ਇੱਕ ਇਹ ਵੀ ਸੰਦੇਸ਼ ਸਾਰਿਆਂ ਨੂੰ ਦੇਣਾ ਚਾਹੁੰਦੇ ਹਾਂ ਕਿ ਬੂਟੇ ਜ਼ਰੂਰ ਲਗਾਓ ਔਰ ਜਿੰਨਾ ਹੋ ਸਕੇ ਮਿੱਠੇ ਠੰਡੇ ਜਲ ਦੀ ਛਬੀਲ ਲਾਓ, ਤਾਂ ਕਿ ਗਰਮੀ ਤੋਂ ਲੋਕਾਂ ਨੂੰ ਰਾਹਤ ਮਿਲ ਸਕੇ।
ਪਹਿਲਾਂ ਜੀ ਦੇਖਣ ਜਾਂਦਾ ਕਿ ਬੂਟੇ ਕੱਟੇ ਤਾਂ ਜਾਂਦੇ ਆ ਪਰ ਲਗਾਏ ਨਹੀਂ ਜਾਂਦੇ, ਕਿਸ ਤਰ੍ਹਾਂ ਦੇਖਦੇ ਹੋ?
ਇਹ ਜਿਹੜੀ ਹੈਗੀ ਆ ਜੀ ਸਰਕਾਰ ਦੀ ਜਿਹੜੀ ਸਕੀਮ ਹੈ ਨਾ, ਜਦੋਂ ਹਾਈਵੇ ਬਣਦਾ ਉਸ ਤੋਂ ਪਹਿਲਾਂ, ਜਦੋਂ ਹਾਈਵੇ ਐਕਵਾਇਰ ਹੁੰਦਾ ਆ, ਉਸੇ ਵੇਲੇ ਉਸ ਤੋਂ ਪਿੱਛੇ ਜਿੱਥੇ ਤੱਕ ਇਹਨਾਂ ਦੀ ਜਗ੍ਹਾ ਆ, ਉੱਥੇ ਇਹਨਾਂ ਨੂੰ ਬੂਟੇ ਉਦੋਂ ਹੀ ਲਗਾ ਦੇਣੇ ਚਾਹੀਦੇ, ਕਿਉਂਕਿ ਜਦੋਂ ਕਿ ਹਾਈਵੇ ਬਣੇ ਉਹਨੂੰ ਟਾਈਮ ਲੱਗਦਾ, ਸਾਲ 2 ਸਾਲ ਲੱਗ ਜਾਂਦੇ ਹਾਈਵੇ ਬਣਨ ਨੂੰ, ਜਦ ਤੱਕ ਜਿਹੜੇ ਪਹਿਲੇ ਬੂਟੇ ਵੱਢੇ ਜਾਂਦੇ ਆ ਔਰ ਦੂਸਰੇ ਬੂਟੇ ਕਾਫੀ ਵੱਡੇ ਹੋ ਜਾਂਦੇ ਆ, ਜਿਸ ਤੇ ਲੋਕਾਂ ਨੂੰ ਗਰਮੀ ਤੋਂ ਬਹੁਤ ਰਾਹਤ ਮਿਲ ਸਕਦੀ ਹੈ।